ਜੈ ਪੀਰਾਂ ਦੀ ਸੰਗਤ ਜੀ, ਅੱਜ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਉਹ ਪੰਜ ਪੀਰ ਕੌਣ ਸਨ, ਉਹਨਾਂ ਦੇ ਅਸਲ ਨਾਮ ਕੀ ਸੀ ਅਤੇ ਉਹਨਾਂ ਦੇ ਅਸਲ ਦੇ ਵਿੱਚ ਦਰਬਾਰ ਕਿੱਥੇ-ਕਿੱਥੇ ਨੇ, ਇਸ ਦੇ ਬਾਰੇ ਪੂਰੀ ਜਾਣਕਾਰੀ ਦਵਾਂਗੇ। ਇਸ ਵੀਡੀਓ ਵਿੱਚ ਸਾਡੀ ਸਾਰੀ ਸੰਗਤ ਨੂੰ ਹੱਥ ਜੋੜ ਕੇ ਇੱਕ ਨਿੱਕੀ ਜਿਹੀ ਬੇਨਤੀ ਹੈ, ਜਿਹੜੀ ਸੰਗਤ ਮੇਰਾ ਪੀਰ ਮੇਰੀ ਜ਼ਿੰਦਗੀ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਲੈਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ। ਅਤੇ ਸੰਗਤ ਜੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ। ਸੰਗਤ ਜੀ, ਪੰਜ ਪੀਰ ਬਹੁਤ ਹੀ ਅਵੱਲੇ ਦਰਜੇ ਦੇ ਹਨ। ਇਹਨਾਂ ਦਾ ਅੱਲਾ ਦਾ ਬਲੀ ਪੰਜ ਪੀਰ, ਜਿਨ੍ਹਾਂ ਦੇ ਅੱਗੇ ਅਸੀਂ ਕੋਈ ਵੀ ਦੁਆ ਮੰਗਦੇ ਹਾਂ, ਵਿਸ਼ ਮੰਗਦੇ ਹਾਂ, ਉਹ ਦੁਆ, ਉਹ ਵਿਸ਼ ਪੂਰੀ ਜ਼ਰੂਰ ਹੁੰਦੀ ਹੈ। ਕੌਣ ਸੀ ਉਹ ਪੰਜ ਪੀਰ? ਆਓ ਅਸੀਂ ਤੁਹਾਨੂੰ ਉਹਨਾਂ ਦੇ ਬਾਰੇ ਪੂਰੇ ਵਿਸਤਾਰ ਦੇ ਨਾਲ ਸਮਝਾਉਂਦੇ ਹਾਂ। ਸੰਗਤ ਜੀ, ਅਸੀਂ ਜਿੱਥੇ ਵੀ ਪੰਜ ਪੀਰਾਂ ਨੂੰ ਯਾਦ ਕਰਦੇ ਹਾਂ ਤੇ ਉਹ ਪੀਰ ਉੱਥੇ ਹੀ ਹਾਜ਼ਰ ਹੋ ਜਾਂਦੇ ਹਨ ਅਤੇ ਸਾਡੇ ਉੱਤੇ ਆਏ ਹਰ ਸੰਕਟ ਨੂੰ, ਸਾਡੀ ਮੁਸ਼ਕਲ ਨੂੰ ਟਾਲ ਦਿੰਦੇ ਨੇ। ਪੰਜ ਪੀਰਾਂ ਵਿੱਚੋਂ ਪਹਿਲੇ ਪੀਰ ਜੀ ਦਾਤਾ ਗੰਜ ਬਖਸ਼ ਜੀ, ਜਿਨ੍ਹਾਂ ਨੂੰ ਅਸੀਂ ਦਾਤਾ ਅਲੀ ਅਜਮੇਰੀ ਵੀ ਕਹਿੰਦੇ ਹਾਂ। ਇਹਨਾਂ ਦਾ ਜਨਮ ਇੱਕ ਹਜ਼ਾਰ ਨੌ ਦੇ ਵਿੱਚ ਹੋਇਆ ਸੀ ਅਤੇ ਇਹਨਾਂ ਨੇ ਇੱਕ ਹਜ਼ਾਰ ਸਤੱਤਰ ਚ ਇਸ ਦੁਨੀਆ ਤੋਂ ਪਰਦਾ ਫਰਮਾਇਆ ਸੀ, ਯਾਨੀ ਕਿ ਇਸ ਦੁਨੀਆ ਤੋਂ ਰੁਖਸਤ ਹੋ ਗਏ ਸੀ। ਅਤੇ ਦਾਤਾ ਗੰਜ ਬਖਸ਼ ਜੀ ਦਾ ਅਸਲ ਦਰਬਾਰ, ਇਹਨਾਂ ਦੀ ਅਸਲ ਮਜ਼ਾਰ ਸ਼ਰੀਫ ਲਾਹੌਰ ਦੇ ਵਿੱਚ ਮੌਜੂਦ ਹੈ, ਜੋ ਕਿ ਇਸ ਸਮੇਂ ਪਾਕਿਸਤਾਨ ਦੇ ਵਿੱਚ ਹੈ। ਪੰਜ ਪੀਰਾਂ ਵਿੱਚੋਂ ਦੂਸਰੇ ਪੀਰ ਜੀ ਦਾ ਨਾਂ ਹੈ ਬਾਬਾ ਫਰੀਦ ਗੰਜ ਸ਼ੰਕਰ, ਜਿਨ੍ਹਾਂ ਨੂੰ ਸੰਗਤ ਜੀ ਤੇ ਅਸੀਂ ਸਾਰੇ ਜਾਣਦੇ ਹਾਂ। ਇਹਨਾਂ ਦਾ ਜਨਮ ਗਿਆਰਾਂ ਸੌ ਪਚੱਤਰ ਨੂੰ ਹੋਇਆ ਸੀ ਅਤੇ ਇਹਨਾਂ ਨੇ ਦੁਨੀਆ ਤੋਂ ਪਰਦਾ ਫਰਮਾਇਆ ਸੀ ਜਦੋਂ ਦੁਨੀਆ ਤੋਂ ਰੁਖਸਤ ਹੋਏ ਸੀ ਬਾਰਾਂ ਸੌ ਛਿਆਹਠ ਦੇ ਵਿੱਚ। ਅਤੇ ਇਹਨਾਂ ਦੀ ਅਸਲ ਦਰਗਾਹ ਸ਼ਰੀਫ, ਅਸਲ ਦਰਬਾਰ ਪਾਕ ਪਟਨ ਸ਼ਰੀਫ 'ਚ ਹੈ, ਜੋ ਕਿ ਇਹ ਵੀ ਪਾਕਿਸਤਾਨ ਦੇ ਵਿੱਚ ਹੀ ਹੈ। ਪੰਜ ਪੀਰਾਂ ਵਿੱਚੋਂ ਤੀਜੇ ਪੀਰ ਜੀ ਦਾ ਨਾਮ ਹਜ਼ਰਤ ਬਹਾਉਦੀਨ ਜ਼ਕਰੀਆ ਮੁਲਤਾਨੀ, ਜਿਨ੍ਹਾਂ ਨੂੰ ਮੁਲਤਾਨ ਦਾ ਬਾਦਸ਼ਾਹ ਵੀ ਕਿਹਾ ਜਾਂਦਾ ਹੈ, ਅਤੇ ਇਹਨਾਂ ਦਾ ਜਨਮ ਗਿਆਰਾਂ ਸੌ ਸਤੱਤਰ 'ਚ ਹੋਇਆ ਸੀ ਅਤੇ ਇਹਨਾਂ ਨੇ ਦੁਨੀਆ ਤੋਂ ਪਰਦਾ ਫਰਮਾਇਆ ਸੀ, ਰੁਖਸਤ ਹੋਏ ਸੀ ਬਾਰਾਂ ਸੌ ਸਤਾਹਠ 'ਚ ਅਤੇ ਇਹਨਾਂ ਦਾ ਵੀ ਅਸਲ ਦਰਬਾਰ ਮੁਲਤਾਨ ਦੇ ਵਿੱਚ ਹੀ ਹੈ, ਜੋ ਕਿ ਪਾਕਿਸਤਾਨ ਦੇ ਵਿੱਚ ਹੀ ਮੌਜੂਦ ਹੈ। ਉੱਥੇ ਇਹਨਾਂ ਦਾ ਅਲੀਸ਼ਾਨ ਦਰਬਾਰ ਬਣਿਆ ਹੋਇਆ ਹੈ, ਜਿੱਥੇ ਹਰ ਸਾਲ ਉਤਸਵ ਵੀ ਮਨਾਇਆ ਜਾਂਦਾ ਹੈ। ਅਤੇ ਉਹਨਾਂ ਤੋਂ ਬਾਅਦ ਅਸੀਂ ਗੱਲ ਕਰਾਂਗੇ ਪੰਜ ਪੀਰਾਂ ਚੋਂ ਚੌਥੇ ਪੀਰ ਦੀ, ਜਿਨ੍ਹਾਂ ਦਾ ਅਸਲ ਨਾਮ ਸੀ ਲਾਲ ਸ਼ਾਹਬਾਜ਼ ਕਲੰਦਰ। ਹਜ਼ਰਤ ਲਾਲ ਸ਼ਹਿਬਾਜ਼ ਕਲੰਦਰ ਜੀ ਦਾ ਜਨਮ ਗਿਆਰਾਂ ਸੌ ਤਰਤਾਲੀ ਵਿੱਚ ਹੋਇਆ ਸੀ ਅਤੇ ਇਹਨਾਂ ਨੇ ਦੁਨੀਆ ਤੋਂ ਪਰਦਾ ਫਰਮਾਇਆ ਸੀ, ਰੁਖਸਤ ਹੋਏ ਸੀ ਤੇਰਾਂ ਸੌ ਚੌਂਤੀ ਦੇ ਵਿੱਚ ਅਤੇ ਇਹਨਾਂ ਦਾ ਅਸਲ ਦਰਬਾਰ ਸਵਨ ਸ਼ਰੀਫ 'ਚ ਹੈ, ਜੋ ਕਿ ਇਹ ਦਰਬਾਰ ਵੀ ਪਾਕਿਸਤਾਨ ਦੇ ਵਿੱਚ ਹੀ ਮੌਜੂਦ ਹੈ। ਇਹਨਾਂ ਦਾ ਰੁਤਬਾ ਵੀ ਬਹੁਤ ਹੀ ਅਵੱਲਾ ਹੈ। ਅਤੇ ਹੁਣ ਅਸੀਂ ਗੱਲ ਕਰਾਂਗੇ ਪੰਜਵੇਂ ਪੀਰ ਜੀ ਦੇ ਬਾਰੇ 'ਚ, ਜਿਨ੍ਹਾਂ ਦਾ ਅਸਲ ਨਾਮ ਹੈ ਹਜ਼ਰਤ ਸਿਆਦ ਜਲਾਲੁਦੀਨ ਭਖਿਆਰੀ। ਇਹਨਾਂ ਦਾ ਜਨਮ ਗਿਆਰਾਂ ਸੌ ਨੜਿਨਵੇਂ ਦੇ ਵਿੱਚ ਹੋਇਆ ਅਤੇ ਇਹਨਾਂ ਨੇ ਦੁਨੀਆ ਤੋਂ ਪਰਦਾ ਫਰਮਾਇਆ ਜਦੋਂ ਰੁਖਸਤ ਹੋਏ ਸੀ ਬਾਰਾਂ ਸੌ ਇਕਾਨਵੇਂ ਦੇ ਵਿੱਚ ਅਤੇ ਇਹਨਾਂ ਦਾ ਅਸਲ ਦਰਬਾਰ ਉੱਚ ਸ਼ਰੀਫ 'ਚ ਹੈ, ਜੋ ਕਿ ਇਹ ਦਰਬਾਰ ਪਾਕਿਸਤਾਨ ਦੇ ਵਿੱਚ ਹੀ ਮੌਜੂਦ ਹੈ। ਸੋ ਸਾਧ ਸੰਗਤ ਜੀ, ਇਹ ਸੀ ਪੰਜ ਪੀਰਾਂ ਦੀ ਪੂਰੀ ਜਾਣਕਾਰੀ ਅਤੇ ਉਹਨਾਂ ਦੇ ਦਰਬਾਰ ਦੇ ਬਾਰੇ ਪੂਰੀ ਜਾਣਕਾਰੀ ਅਤੇ ਪੰਜ ਪੀਰਾਂ ਦੇ ਕਿਹੜੇ-ਕਿਹੜੇ ਨਾਂ ਸੀ, ਉਹ ਅਸੀਂ ਤੁਹਾਨੂੰ ਸਾਰਾ ਹੀ ਦੱਸ ਚੁੱਕੇ ਹਾਂ। ਸੋ ਸੰਗਤ ਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਵੀਡੀਓ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਨਾ ਤਾਂ ਜੋ ਹੋਰ ਸੰਗਤਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸੋ ਸੰਗਤ ਜੀ, ਮਿਲਦੇ ਹਾਂ ਇੱਕ ਹੋਰ ਜਾਣਕਾਰੀ ਦੇ ਨਾਲ, ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਜੈਕਾਰਾ, ਬੋਲੋ ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ। ਪੰਜ ਪੀਰਾਂ ਵਿੱਚੋਂ ਤੀਜੇ ਪੀਰ ਜੀ ਦਾ ਨਾਮ ਹਜ਼ਰਤ ਬਹਾਉਦੀਨ ਜ਼ਕਰੀਆ ਮੁਲਤਾਨੀ, ਜਿਨ੍ਹਾਂ ਨੂੰ ਮੁਲਤਾਨ ਦਾ ਬਾਦਸ਼ਾਹ ਵੀ ਕਿਹਾ ਜਾਂਦਾ ਹੈ ਅਤੇ ਇਹਨਾਂ ਦਾ ਜਨਮ ਗਿਆਰਾਂ ਸੌ ਸਤੱਤਰ 'ਚ ਹੋਇਆ ਸੀ ਅਤੇ ਇਹਨਾਂ ਨੇ ਦੁਨੀਆ ਤੋਂ ਪਰਦਾ ਫਰਮਾਇਆ ਸੀ, ਰੁਖਸਤ ਹੋਏ ਸੀ ਬਾਰਾਂ ਸੌ ਸਤਾਹਠ 'ਚ ਅਤੇ ਇਹਨਾਂ ਦਾ ਵੀ ਅਸਲ ਦਰਬਾਰ ਮੁਲਤਾਨ ਦੇ ਵਿੱਚ ਹੀ ਹੈ, ਜੋ ਕਿ ਪਾਕਿਸਤਾਨ ਦੇ ਵਿੱਚ ਹੀ ਮੌਜੂਦ ਹੈ। ਉੱਥੇ ਇਹਨਾਂ ਦਾ ਅਲੀਸ਼ਾਨ ਦਰਬਾਰ ਬਣਿਆ ਹੋਇਆ ਹੈ, ਜਿੱਥੇ ਹਰ ਸਾਲ ਉਤਸਵ ਵੀ ਮਨਾਇਆ ਜਾਂਦਾ ਹੈ। ਅਤੇ ਉਹਨਾਂ ਤੋਂ ਬਾਅਦ ਅਸੀਂ ਗੱਲ ਕਰਾਂਗੇ ਪੰਜ ਪੀਰਾਂ ਚੋਂ ਚੌਥੇ ਪੀਰ ਦੀ, ਜਿਨ੍ਹਾਂ ਦਾ ਅਸਲ ਨਾਮ ਸੀ ਲਾਲ ਸ਼ਾਹਬਾਜ਼ ਕਲੰਦਰ। ਹਜ਼ਰਤ ਲਾਲ ਸ਼ਹਿਬਾਜ਼ ਕਲੰਦਰ ਜੀ ਦਾ ਜਨਮ ਗਿਆਰਾਂ ਸੌ ਤਰਤਾਲੀ ਵਿੱਚ ਹੋਇਆ ਸੀ ਅਤੇ ਇਹਨਾਂ ਨੇ ਦੁਨੀਆ ਤੋਂ ਪਰਦਾ ਫਰਮਾਇਆ ਸੀ, ਰੁਖਸਤ ਹੋਏ ਸੀ ਤੇਰਾਂ ਸੌ ਚੌਂਤੀ ਦੇ ਵਿੱਚ ਅਤੇ ਇਹਨਾਂ ਦਾ ਅਸਲ ਦਰਬਾਰ ਸਵਨ ਸ਼ਰੀਫ 'ਚ ਹੈ, ਜੋ ਕਿ ਇਹ ਦਰਬਾਰ ਵੀ ਪਾਕਿਸਤਾਨ ਦੇ ਵਿੱਚ ਹੀ ਮੌਜੂਦ ਹੈ। ਇਹਨਾਂ ਦਾ ਰੁਤਬਾ ਵੀ ਬਹੁਤ ਹੀ ਅਵੱਲਾ ਹੈ।